ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਕੀ
ਪਹਿਲਾਂ ਤਾਂ ਜੀ ਮੈਂ ਪੰਜਾਬ ਸਰਕਾਰ ਦਾ ਔਰ ਜਿਹੜੇ ਮੰਤਰੀਗਣ ਇਹਦੇ ਵਿੱਚ ਲੱਗੇ ਹੋਏ ਆ, ਸਾਡਾ ਪੰਜਾਬ ਟੂਰਿਜ਼ਮ ਡਿਪਾਰਟਮੈਂਟ, ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਹੜਾ ਇਹ ਰੋਡ ਸ਼ੋਅ ਇਹਨਾਂ ਨੇ ਆ ਲਾਈਟ ਐਂਡ ਸਾਊਂਡ ਸ਼ੋਅ ਬਣਾਇਆ ਹੈ, ਕਮਾਲ ਦਾ ਬਣਾਇਆ। ਦੇਖੋ, ਇਹਦੇ ਨਾਲ ਇਤਿਹਾਸ ਬਾਰੇ ਬੱਚਿਆਂ ਨੂੰ ਵੀ ਪਤਾ ਚੱਲਦਾ, ਅੱਜ ਦੇ ਯੂਥ ਨੂੰ ਪਤਾ ਚੱਲਦਾ, ਬਜ਼ੁਰਗਾਂ ਨੂੰ ਪਤਾ ਚੱਲਦਾ। ਮੈਂ ਜਦੋਂ ਇਹ ਲਾਈਟ ਐਂਡ ਸਾਊਂਡ ਸ਼ੋਅ ਦੇਖਿਆ, ਕਈ ਚੀਜ਼ਾਂ ਦਾ ਇਤਿਹਾਸ ਤਾਂ ਸਾਨੂੰ ਪਤਾ, ਪਰ ਕਈ ਚੀਜ਼ਾਂ ਦਾ ਸਾਨੂੰ ਵੀ ਪਹਿਲੀ ਵਾਰੀ ਪਤਾ ਚੱਲਿਆ ਔਰ ਬਹੁਤ ਹੀ ਚੰਗਾ ਲੱਗਿਆ। ਐਸੇ ਤਰ੍ਹਾਂ ਇਤਿਹਾਸ ਨੂੰ, ਗੁਰੂਆਂ ਦੇ, ਸਾਡੇ ਗੁਰੂਆਂ ਦੇ ਇਤਿਹਾਸ ਨੂੰ ਉਜਾਗਰ ਅੱਗੇ ਵੀ ਹੋਰ ਕਰਨਾ ਚਾਹੀਦਾ। ਮੈਂ ਬਿਲਕੁਲ ਉਹੀ ਕਹਿ ਰਿਹਾ ਜੀ, ਸਕੂਲ ਦੇ ਬੱਚੇ ਆਏ, ਛੋਟੇ ਬੱਚੇ ਆਏ, ਮੈਂ ਛੋਟੇ ਬੱਚੇ ਵੀ ਦੇਖੇ ਬੈਠੇ ਔਰ ਬਹੁਤ ਧਿਆਨ ਨਾਲ ਦੇਖ ਰਹੇ ਸੀਗੇ। ਕਈ ਵਾਰੀ ਬੰਦਾ ਜਦੋਂ ਕੁਝ ਪੜ੍ਹਦਾ, ਉਹ ਇੰਨੀ ਚੰਗੀ ਤਰ੍ਹਾਂ ਨਹੀਂ ਦੇਖਦਾ, ਪਰ ਆ ਲਾਈਟ ਐਂਡ ਸਾਊਂਡ ਸ਼ੋਅ ਤੁਸੀਂ ਵੀ ਦੇਖਿਆ, ਮੈਂ ਤਾਂ ਇੱਦਾਂ ਦਾ ਕਦੀ ਪਹਿਲਾਂ ਨਹੀਂ ਦੇਖਿਆ, ਬਹੁਤ ਹੀ ਚੰਗਾ ਲੱਗਿਆ। ਔਰ ਜਿਹੜੀ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਦਿਹਾੜਾ ਮਨਾਇਆ ਜਾ ਰਿਹਾ 25 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ, ਮੈਂ ਤੁਹਾਡੇ ਚੈਨਲਾਂ ਦੇ ਥਰੂ ਸਾਰਿਆਂ ਨੂੰ ਕਹੂੰਗਾ, ਜਿੰਨੇ ਵੀ ਪੰਜਾਬ ਦੇ ਵਾਸੀ ਹੈ, ਲੁਧਿਆਣੇ ਦੇ ਵਾਸੀ ਹੈ, ਕਿਉਂਕਿ ਤੁਸੀਂ ਲੁਧਿਆਣੇ ਦੇ ਜ਼ਿਆਦਾ ਚੈਨਲ ਹੋ, ਵੀ ਸਾਰੇ ਜ਼ਰੂਰ ਉੱਥੇ ਪੁੱਜਣ ਔਰ ਜਿੱਥੇ ਵੀ ਗੁਰੂ ਜੀ ਹੋਣਗੇ ਇੰਨੇ ਸਾਲਾਂ ਬਾਅਦ, ਜਿੱਥੇ ਵੀ ਉਹ ਦੇਖਣਗੇ, ਉਹਨਾਂ ਨੂੰ ਵੀ ਚੰਗਾ ਲੱਗੇਗਾ ਕਿ ਜਿਹੜਾ ਮੈਂ ਬਲੀਦਾਨ ਦਿੱਤਾ ਸੀ, ਲੋਕੀ ਉਹਦੀ ਮੈਨੂੰ ਇੱਜ਼ਤ ਔਰ ਮਾਣ ਦੇ ਰਹੇ ਆ। ਸਤਿ ਸ਼੍ਰੀ ਅਕਾਲ।
ਜੀ ਸਰ।
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਦੇ ਲੁਧਿਆਣਾ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਕਰਵਾਇਆ ਗਿਆ, ਜਿੱਥੇ ਸਾਡੇ ਲੁਧਿਆਣੇ ਦੇ ਜਿਵੇਂ ਮੰਤਰੀ ਸੰਜੀਵ ਅਰੋੜਾ ਜੀ, ਲੁਧਿਆਣੇ ਦੇ ਸਾਰੇ ਐਮਐਲਏ ਸਾਹਿਬਾਨ, ਮੇਅਰ ਸਾਹਿਬ ਔਰ ਖਾਸ ਡੀਸੀ ਸਾਹਿਬਾਨ, ਪ੍ਰਸ਼ਾਸਨ ਪਹੁੰਚਿਆ। ਸੋ ਸਮੂਹ ਸੰਗਤਾਂ ਨੇ ਜਿਹੜੀ ਆ ਕੇ ਸਾਊਂਡ ਐਂਡ ਲਾਈਟ ਸ਼ੋਅ ਦੇਖਿਆ, ਗੁਰੂ ਸਾਹਿਬ ਦੀ ਜੀਵਨੀ ਬਾਰੇ ਪਤਾ ਚੱਲਿਆ, ਕਈ ਬਹੁਤ ਇਤਿਹਾਸ ਬਾਰੇ ਜਿਵੇਂ ਅਰੋੜਾ ਜੀ ਨੇ ਦੱਸਿਆ ਕਿ ਕਈ ਇਹੋ ਜਿਹੀਆਂ ਅੱਜ ਦਿਖਾਇਆ ਗਿਆ ਜਿਹਦੇ ਵਿੱਚ ਨਹੀਂ ਸੀ ਨੌਲੇਜ, ਔਰ ਅੱਜ ਦੇਖਣ ਤੋਂ ਬਾਅਦ ਸਾਊਂਡ ਐਂਡ ਲਾਈਟ ਸ਼ੋਅ ਦੇ ਵਿੱਚ ਉਹਦੇ ਗੁਰੂ ਸਾਹਿਬ ਦੀ ਜੀਵਨੀ ਬਾਰੇ ਹਰ ਚੀਜ਼ ਦਾ ਪਤਾ ਚੱਲਿਆ। ਸੋ ਸਮੂਹ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਤੇ ਤੁਹਾਡਾ ਧੰਨਵਾਦ, ਤੁਸੀਂ ਸਾਰੇ ਅੱਜ ਇਸ ਸਾਊਂਡ ਐਂਡ ਲਾਈਟ ਸ਼ੋਅ 'ਚ ਪਹੁੰਚੇ। ਸੋ ਬੇਨਤੀ ਹੈ, 20 ਤਰੀਕ ਨੂੰ ਫਰੀਦਕੋਟ ਤੋਂ ਨਗਰ ਕੀਰਤਨ ਚੱਲੇਗਾ, ਜੋ ਕਿ ਵੱਖ-ਵੱਖ ਸ਼ਹਿਰਾਂ 'ਚ ਹੁੰਦਾ ਹੋਇਆ ਰਾਤ ਨੂੰ ਸ੍ਰੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਹੁੰਚੇਗਾ। ਸੋ ਸਮੂਹ ਸੰਗਤਾਂ ਨੂੰ ਉਸ ਵਿੱਚ ਹਾਜ਼ਰੀ ਲਵਾਉਣੀ। 21 ਤਰੀਕ ਨੂੰ ਸਵੇਰੇ ਲੁਧਿਆਣੇ ਤੋਂ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲਦੇ ਹੋਏ ਫਤਿਹਗੜ੍ਹ ਸਾਹਿਬ, ਰਸਤੇ 'ਚ ਦੁਪਹਿਰ ਦੇ ਟਾਈਮ ਤੇ ਸਾਹਨੇਵਾਲ ਗੁਰਦੁਆਰਾ ਰੇੜੂ ਸਾਹਿਬ ਹੁੰਦੇ ਹੋਏ ਸੋ ਫਤਿਹਗੜ੍ਹ ਸਾਹਿਬ ਪਹੁੰਚਣਗੇ। ਫਤਿਹਗੜ੍ਹ ਸਾਹਿਬ ਤੋਂ 22 ਤਰੀਕ ਨੂੰ ਅਨੰਦਪੁਰ ਸਾਹਿਬ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਨਗਰ ਕੀਰਤਨ ਵਿੱਚ ਵੀ ਹਾਜ਼ਰੀ ਲਗਵਾਉਣੀ ਤੇ 23, 24, 25 ਅਨੰਦਪੁਰ ਸਾਹਿਬ ਵਿਖੇ ਜੋ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾਂ ਦਾ ਜਿਹੜਾ ਸ਼ਹਾਦਤ ਵਾਲਾ ਜਿਹੜਾ ਦਿਨ ਮਨਾਏ ਜਾ ਰਿਹਾ। ਸੋ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਲੁਧਿਆਣਾ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਕਿ 23, 24, 25 ਨੂੰ ਅਨੰਦਪੁਰ ਸਾਹਿਬ ਵਿਖੇ ਹਾਜ਼ਰੀ ਲਵਾਈਏ ਬੱਚਿਆਂ ਦੇ ਸਮੇਤ ਤੇ ਨਗਰ ਕੀਰਤਨ ਜਿਹੜਾ 20 ਤੇ 21 ਤਰੀਕ ਨੂੰ ਜ਼ਰੂਰ ਹਾਜ਼ਰ ਹੋਈਏ। ਸੋ ਅੱਜ ਤੁਸੀਂ ਸਾਰੇ ਲੁਧਿਆਣਾ ਵਾਸੀ ਇਸ ਸਾਊਂਡ ਐਂਡ ਲਾਈਟ ਸ਼ੋਅ ਪਹੁੰਚੇ, ਮੈਂ ਤੁਹਾਡਾ ਧੰਨਵਾਦ ਕਰਦਾ। ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ, ਪੂਰੀ ਟੀਮ ਦਾ ਧੰਨਵਾਦ ਕਰਦਾ ਜਿਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਹੈ ਕਿ ਜਿਹੜਾ ਪਹਿਲੀ ਵਾਰੀ ਪੰਜਾਬ ਦੇ ਵਿੱਚ ਇੰਨਾ ਵੱਡਾ ਇਤਿਹਾਸਿਕ ਦਿਨ ਜਿਹੜੇ ਗੁਰੂ ਸਾਹਿਬ ਦੇ ਜਿਹੜੇ 350 ਸਾਲਾਂ ਮਨਾਇਆ ਜਾ ਰਿਹਾ। ਅੱਜ ਤੱਕ ਇੰਨੀ ਉਮਰ ਹੋ ਗਈ ਨਹੀਂ ਸੀ ਸੁਣਿਆ, ਤਕਰੀਬਨ 50 ਸਾਲ ਦੇ ਹੋ ਗਏ ਆ ਤੇ ਸਿਰਫ ਗੁਰੂ ਸਾਹਿਬਾਂ ਦੀਆਂ ਨਗਰ ਕੀਰਤਨਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਸੁਣਿਆ ਸੀ, ਪਰ ਅੱਜ ਸਰਕਾਰ ਵੱਲੋਂ ਜਿਹੜਾ ਬਹੁਤ ਵੱਡਾ ਉਪਰਾਲਾ ਇਹ ਪੰਜਾਬ ਵਾਸੀਆਂ ਲਈ ਕੀਤਾ ਜਾ ਰਿਹਾ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦਾ।